ਜੋ ਗੁਰੂ ਸਵਾਰੀ ਸਾਧ ਸੰਗਤ ਜੀ, ਜਿਤਨੀਆਂ ਵੀ ਸੰਗਤਾਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੀਆਂ ਹਨ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਖੰਡੇ ਵਾਲੀ ਸੱਚੀ ਸਰਕਾਰ ਜੋ ਉਹਨਾਂ ਨੂੰ ਪਿਆਰ ਕਰਦੀਆਂ ਹਨ। ਆਓ ਸਾਧ ਸੰਗਤ ਜੀ, ਆਪਾਂ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦਾ ਜੋ ਨਾਅਰਾ ਹੈ ਉਹਨਾਂ ਦੀ ਫਤਿਹ ਸਜਾਈ ਹੈ। ਸਾਧ ਸੰਗਤ ਜੀ, ਇੱਕ ਵਾਰੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਫਤਿਹ ਦੀ ਸਾਂਝ ਦੇ ਵਿੱਚ ਆਪਾਂ ਉਸ ਖੰਡੇ ਵਾਲੇ ਮਾਲਕ ਨੂੰ ਯਾਦ ਕਰੀਏ। ਤੋ ਬੇਨਤੀ ਹੈ ਸਾਧ ਸੰਗਤ ਜੀ, ਸਭ ਤੋਂ ਪਹਿਲੀ ਜ਼ਰੂਰੀ ਬੇਨਤੀ ਸਾਧ ਸੰਗਤ ਜੀ, ਅਸੀਂ ਉਹਨਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਜਿਹੜੀਆਂ ਸੰਗਤਾਂ ਸਾਧ ਸੰਗਤ ਜੀ ਇਸ ਟਾਈਮ ਇੰਨੀ ਗਰਮੀ ਦੇ ਵਿੱਚ ਦੀਵਾਨ ਉਲੀਕਦੀਆਂ ਹਨ ਬਾਬਾ ਦੀਪ ਸਿੰਘ ਜੀ ਦੀ ਯਾਦ ਵਿੱਚ। ਅਸੀਂ ਉਹਨਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਕਿ ਉਹ ਇੰਨੀ ਗਰਮੀ ਦੇ ਵਿੱਚ ਵੀ ਸਾਧ ਸੰਗਤ ਜੀ ਬਾਬਾ ਜੀ ਦੀਆਂ ਖੁਸ਼ੀਆਂ ਲੈਂਦੀਆਂ ਹਨ, ਉਹ ਖੰਡੇ ਵਾਲੇ ਬਾਪੂ ਨੂੰ ਯਾਦ ਕਰਦੀਆਂ ਹਨ। ਸਾਧ ਸੰਗਤ ਜੀ, ਇਹ ਉਸ ਮਾਲਕ ਦਾ ਹੱਥ ਹੈ ਉਹਨਾਂ ਦੇ ਸਿਰ ਦੇ ਉੱਤੇ। ਸਾਧ ਸੰਗਤ ਜੀ, ਸ਼ਹੀਦਾਂ ਸਿੰਘਾਂ ਦਾ ਹੱਥ ਹੈ ਸਾਧ ਸੰਗਤ ਜੀ, ਖੰਡੇ ਵਾਲੇ ਬਾਪੂ ਦਾ ਹੱਥ ਹੈ ਗੁਰੂ ਦੇ ਪਿਆਰਿਓ। ਤੋ ਮੈਂ ਉਹਨਾਂ ਸੰਗਤਾਂ ਦਾ ਧੰਨਵਾਦ ਕਰਦਾ। ਕੋਈ ਸਾਧ ਸੰਗਤ ਜੀ ਉਹ ਗਰਮੀ ਨਹੀਂ ਵੇਖਦੇ, ਕੋਈ ਸਰਦੀ ਨਹੀਂ ਵੇਖਦੇ। ਜੇ ਦੇਖਿਆ ਜਾਵੇ ਤਾਂ ਸਾਧ ਸੰਗਤ ਜੀ ਅੱਜ ਦੁਪਹਿਰੇ ਚੱਲਦੇ ਆ ਇਸ ਗਰਮੀ ਦੇ ਵਿੱਚ ਬੱਸ ਅੱਡੇ ਤੋਂ ਲੈ ਕੇ ਸਾਧ ਸੰਗਤ ਜੀ ਸ਼ਹੀਦਾਂ ਸਾਹਿਬ ਤੱਕ ਸੰਗਤਾਂ ਫੁੱਟਬਾਲ ਦੇ ਉੱਤੇ ਸਾਧ ਸੰਗਤ ਜੀ ਚੌਂਕੜੇ ਲਾਈ ਬੈਠੀਆਂ ਹਨ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਮਹਾਰਾਜ, ਇਹ ਤੇਰੀ ਕਿਰਪਾ ਤੋਂ ਬਿਨਾਂ ਨਹੀਂ ਕੰਮ ਹੋ ਸਕਦਾ ਗਾ। ਤੂੰ ਇਹਨਾਂ ਸੰਗਤਾਂ ਦੇ ਵਿੱਚ ਮਹਾਰਾਜ ਪਿਆਰ ਭਰਿਆ ਹੈ, ਇਹਨਾਂ ਸੰਗਤਾਂ ਦੇ ਸਿਰ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਿਆ ਹੈ। ਇਹ ਗਰਮੀ ਨੂੰ ਵੀ ਮਹਾਰਾਜ ਇੱਕ ਠੰਡ ਦਾ ਸਕੂਨ ਸੱਚੇ ਪਾਤਸ਼ਾਹ ਮਹਾਰਾਜ ਜੀ ਲੈਂਦੀਆਂ ਹਨ, ਕਿਉਂਕਿ ਮਹਾਰਾਜ ਜਿੱਥੇ ਤੁਹਾਡੀ ਮਿਹਰ ਦਾ ਹੱਥ ਹੋਵੇ ਸਿਰ ਦੇ ਉੱਤੇ ਸੱਚੇ ਪਾਤਸ਼ਾਹ, ਉੱਥੇ ਗਰਮੀ ਵੀ ਕੁਛ ਨਹੀਂ ਕਰ ਸਕਦੀ ਗੀ। ਹੇ ਖੰਡੇ ਵਾਲੇ ਬਾਪੂ ਜੀ ਮਹਾਰਾਜ, ਸੱਚੇ ਪਾਤਸ਼ਾਹ, ਜਿਹੜੀਆਂ ਸੰਗਤਾਂ ਤੁਹਾਨੂੰ ਘਰ ਬੈਠੀਆਂ ਵੀ ਯਾਦ ਕਰਦੀਆਂ ਹਨ, ਘਰ ਬੈਠੀਆਂ ਵੀ ਚੁਪਹਿਰਾ ਕੱਟਦੀਆਂ ਹਨ, ਜਾਂ ਜਿਹੜੀਆਂ ਫੁੱਟਬਾਲ ਦੇ ਉੱਤੇ, ਸਾਧ ਸੰਗਤ ਮਾਫ ਕਰਨਾ ਬਾਬਾ ਜੀ, ਫੁੱਟਬਾਲ ਦੇ ਉੱਤੇ ਬੈਠ ਕੇ, ਧੁੱਪ ਦੇ ਵਿੱਚ ਬੈਠ ਕੇ ਤੁਹਾਡੇ ਚੁਪਹਿਰੇ ਕੱਟਦੀਆਂ ਹਨ, ਜਾਂ ਫਿਰ ਬਾਬਾ ਜੀ ਇੰਨੀ ਗਰਮੀ ਦੇ ਵਿੱਚ ਤੁਹਾਡੇ ਪਿਆਰ ਦੇ ਵਿੱਚ ਸੰਗਤਾਂ ਦੀਵਾਨ ਸਜਾਉਂਦੀਆਂ ਹਨ। ਬਾਬਾ ਜੀ, ਇਹ ਤੁਹਾਡੀ ਕਿਰਪਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ ਗਾ। ਤੁਸੀਂ ਆਪ ਕਰਾਉਂਦੇ ਆ, ਆਪ ਇਹਨਾਂ ਸੰਗਤਾਂ ਨੂੰ ਬਲ ਦਿੰਦੇ ਆ, ਤਾਂ ਹੀ ਇਹ ਸੰਗਤਾਂ ਤੁਹਾਡੀਆਂ ਖੁਸ਼ੀਆਂ ਲੈਂਦੀਆਂ ਹਨ। ਹੇ ਮੇਰੇ ਮਾਲਕ, ਧੰਨ ਧੰਨ ਬਾਬਾ ਦੀਪ ਸਿੰਘ ਜੀ ਸੱਚੇ ਪਾਤਸ਼ਾਹ, ਜਿਹੜੀਆਂ ਵੀ ਸੰਗਤਾਂ ਤੁਹਾਨੂੰ ਯਾਦ ਕਰਦੀਆਂ ਸੱਚੇ ਪਾਤਸ਼ਾਹ, ਜਿਹੜੀਆਂ ਵੀ ਤੁਹਾਡੇ ਪਿਆਰ ਦੇ ਵਿੱਚ ਭਗਤੀ ਕਰਦੀਆਂ, ਹੇ ਮੇਰੇ ਮਾਲਕ ਸੱਚੀ ਸਰਕਾਰ ਖੰਡੇ ਵਾਲੇ ਬਾਪੂ ਜੀ, ਸ਼ਹੀਦਾਂ ਸਿੰਘਾਂ ਦੀਆਂ ਫੌਜਾਂ, ਇਹਨਾਂ ਦੇ ਕਾਰਜ ਤੁਸੀਂ ਸਵਾਰਨੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਇਹਨਾਂ ਦੇ ਕਾਰਜ ਤੁਸੀਂ ਸਵਾਰਨੇ ਆ। ਜਿਵੇਂ ਤੁਸੀਂ ਸੱਚੇ ਪਾਤਸ਼ਾਹ ਬਾਣੀ ਦੇ ਵਿੱਚ ਮਹਾਰਾਜ ਮੋਹਰ ਲਾਈ ਹੈ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰੰਤੇ, ਤਿਨ ਕੇ ਕਾਜ ਸਵਾਰਤਾ। ਜਿਹੜੇ ਤੇਰੀ ਭਗਤੀ ਦੇ ਵਿੱਚ ਸੱਚੇ ਪਾਤਸ਼ਾਹ, ਤੇਰੇ ਪਿਆਰ ਦੇ ਵਿੱਚ ਸੱਚੇ ਪਾਤਸ਼ਾਹ ਚੌਂਕੜੇ ਮਾਰ ਕੇ ਬਹਿ ਗਏ, ਸੱਚੇ ਪਾਤਸ਼ਾਹ ਉਹਨਾਂ ਦੇ ਕਾਰਜ ਤੁਸੀਂ ਆਪ ਸਵਾਰੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਬਾਬਾ ਦੀਪ ਸਿੰਘ ਜੀ, ਹੇ ਮੇਰੇ ਮਾਲਕ, ਮੈਂ ਤਾਂ ਅਰਦਾਸ ਕਰਦਾ ਸੱਚੇ ਪਾਤਸ਼ਾਹ ਕਿ ਮੇਰਾ ਹਰ ਇੱਕ ਜਨਮ ਸੱਚੇ ਪਾਤਸ਼ਾਹ ਹੋਵੇ ਕਿਸੇ ਮਜ਼ਹਬ ਦੇ ਘਰ, ਸੱਚੇ ਪਾਤਸ਼ਾਹ ਕਿਸੇ ਵੀ ਜਾਤੀ ਦੇ ਘਰ ਹੋਵੇ, ਤੇ ਮਹਾਰਾਜ ਅਸੀਂ ਸੁਰਤ ਸੰਭਾਲਦੇ ਹੀ ਸੱਚੇ ਪਾਤਸ਼ਾਹ ਤੁਹਾਡੇ ਘਰ ਦੇ ਸੇਵਾਦਾਰ ਹੋਈਏ। ਮਹਾਰਾਜ, ਇਹੀ ਬੇਨਤੀ ਕਰਦੇ ਹਾਂ, ਸੇਵਾਦਾਰ ਹੋਈਏ।
ਤੇਰਾ ਦਰ ਐਸਾ ਹੈ ਬਾਬਾ ਦੀਪ ਸਿੰਘ ਜੀ, ਕੋਈ ਵੀ ਤੇਰੇ ਘਰ ਦੇ ਵਿੱਚ ਆ ਜੇ ਮਹਾਰਾਜ, ਕੋਈ ਬਿਮਾਰੀ ਦਾ ਫੜਿਆ, ਕਿਸੇ ਪ੍ਰੇਤ ਦਾ ਫੜਿਆ, ਕਿਸੇ ਮਸਾਣੀ ਦਾ ਫੜਿਆ, ਕੋਈ ਪੀਰ ਫਕੀਰ ਦਾ ਫੜਿਆ, ਤੇਰਾ ਸੱਚੇ ਪਾਤਸ਼ਾਹ 18 ਸੇਰ ਦਾ ਖੰਡਾ ਸੱਚੇ ਪਾਤਸ਼ਾਹ ਕੋਈ ਚੀਜ਼ ਨੂੰ ਲਾਗੇ ਨਹੀਂ ਆਉਣ ਦਿੰਦਾ ਗਾ ਮਹਾਰਾਜ ਜੀ। ਤੇਰਾ 18 ਸੇਰ ਦਾ ਖੰਡਾ ਸੱਚੇ ਪਾਤਸ਼ਾਹ ਮਹਾਰਾਜ, ਸੂਰਜ ਦੀਆਂ ਕਿਰਨਾਂ ਘੱਟ ਪੈਂਦੀਆਂ, ਪਰ ਤੇਰੇ ਖੰਡੇ ਦੀਆਂ ਸੱਚੇ ਪਾਤਸ਼ਾਹ ਜਿਹੜੀਆਂ ਕਿਰਨਾਂ, ਸੂਰਜ ਦੀਆਂ ਕਿਰਨਾਂ ਦੀ ਕੋਈ ਤੁਲਨਾ ਕਰ ਸਕਦਾ, ਗਿਣਤੀ ਕਰ ਸਕਦਾ ਸੱਚੇ ਪਾਤਸ਼ਾਹ ਜੀ? ਤੇਰੇ ਖੰਡੇ ਦੀਆਂ ਜਿਹੜੀਆਂ ਲਿਸ਼ਕੋਰਾਂ ਪੈਂਦੀਆਂ ਮਹਾਰਾਜ, ਚਮਕਾਂ ਪੈਂਦੀਆਂ, ਉਹਦੀਆਂ ਲਿਸ਼ਕਾਰਾਂ ਪੈਂਦੀਆਂ, ਉਹਦੀ ਕੋਈ ਸੱਚੇ ਪਾਤਸ਼ਾਹ ਕੋਈ ਕੰਪਿਊਟਰ ਵੀ ਸੱਚੇ ਪਾਤਸ਼ਾਹ ਕੋਈ ਗਿਣਤੀ ਨਹੀਂ ਕਰ ਸਕਦਾ ਗਾ। ਧੰਨ ਆ ਮਾਲਕ ਬਾਬਾ ਦੀਪ ਸਿੰਘ ਜੀ। ਵਾਰੇ ਵਾਰੇ ਜਾਈਏ, ਜਿਹੜੀਆਂ ਸੰਗਤਾਂ ਤੁਹਾਨੂੰ ਇੰਨਾ ਪਿਆਰ ਕਰਦੀਆਂ, ਦੀਵਾਨ ਉਲੀਕਦੀਆਂ, ਸੱਚੇ ਪਾਤਸ਼ਾਹ ਕੋਈ ਹਸਪਤਾਲ ਦੇ ਵਿੱਚ ਡਾਕਟਰ ਜਵਾਬ ਦੇ ਦੇਵੇ, ਕਿਸੇ ਕੋਲੇ ਦਵਾਈ ਵਾਸਤੇ ਪੈਸੇ ਨਾ ਹੋਣ, ਤੇ ਸੱਚੇ ਪਾਤਸ਼ਾਹ ਤੁਹਾਡੀਆਂ ਸੰਗਤਾਂ ਇਹੋ ਜਿਹੀਆਂ ਜਿਹਨੂੰ ਆਪਣੇ ਵੱਲੋਂ ਦਵਾ ਦੇ ਦਿੰਦੀਆਂ ਸੱਚੇ ਪਾਤਸ਼ਾਹ, ਉਹ ਬਿਨਾਂ ਦਵਾਈਆਂ ਤੋਂ ਹੀ ਠੀਕ ਹੋ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਬਿਨਾਂ ਦਵਾਈਆਂ ਤੋਂ ਹੀ ਠੀਕ ਹੋ ਜਾਂਦਾ ਹੈ। ਸਾਧ ਸੰਗਤ ਜੀ, ਇੱਕ ਭੈਣ ਨੂੰ ਕਾਲਾ ਪੀਲੀਆ ਹੋ ਗਿਆ, ਕਾਫੀ ਸਮਾਂ ਲੰਬਾ ਚੱਲਦਾ ਰਿਹਾ ਸਾਧ ਸੰਗਤ ਜੀ, ਕਾਲਾ ਪੀਲੀਆ ਹੋ ਗਿਆ। ਸਾਧ ਸੰਗਤ ਜੀ, 100 ਦੇ ਵਿੱਚੋਂ 99% ਦੁਨੀਆ ਕਹਿੰਦੀ ਸੀ ਕਿ ਹੁਣ ਨਹੀਂ ਬਚਦੀ ਇਹ। 99% ਦੁਨੀਆ ਕਹਿੰਦੀ ਸੀ ਕਿ ਹੁਣ ਨਹੀਂ ਬਚਦੀ। ਫਿਰ ਸਾਧ ਸੰਗਤ ਜੀ, ਉਸ ਭੈਣ ਦੀ ਜੋ ਮਾਂ ਸੀ, ਰਾਤ ਨੂੰ ਸ਼ਹੀਦਾਂ ਸਾਹਿਬ ਦੇ ਦਰਸ਼ਨ ਹੋਏ ਤੇ ਆਵਾਜ਼ ਆਈ। ਆਵਾਜ਼ ਕਿਹੜੀ ਆਈ ਕਿ ਮਾਤਾ, ਇਹ ਤੇਰੀ ਲੜਕੀ ਨੂੰ, ਤੇਰੀ ਧੀ ਨੂੰ ਕੀ ਹੋਇਆ? ਉਹ ਮਾਂ ਕਹਿਣ ਲੱਗੀ, ਜੀ ਇਹਨੂੰ ਕਾਲਾ ਪੀਲੀਆ ਹੋਇਆ ਵਿਆ।
ਫਿਰ ਡਾਕਟਰ ਕੀ ਕਹਿੰਦੇ ਨੇ? ਡਾਕਟਰ ਤਾਂ ਜੀ ਸਾਰੇ ਚਾਂਸ ਖਤਮ ਕਰਤੇ, ਉਹਨਾਂ ਨੇ ਤਾਂ ਕਹਿਤਾ ਘਰੇ ਲੈ ਜਾਓ, 2-4 ਦਿਨ ਦੀ ਸੇਵਾ ਕਰ ਲਓ, ਘਰੇ ਲੈ ਜਾਓ। ਗੁਰੂ ਦੇ ਪਿਆਰਿਓ, ਆਵਾਜ਼ ਆਈ, ਆਹ ਸਥਾਨ ਦੇਖਦੇ ਹੋ ਤੁਸੀਂ, ਆਏ ਆ ਇੱਥੇ ਕਦੇ? ਨਹੀਂ ਜੀ ਮਹਾਰਾਜ, ਇਹ ਸਥਾਨ ਦਾ ਪਤਾ ਨਹੀਂ ਕਿੱਥੇ ਹੈ। ਚਲੋ ਸੁਬਾਹ ਨੂੰ ਪਤਾ ਲੱਗ ਜੂਗਾ ਤੁਹਾਨੂੰ ਇਹ ਸਥਾਨ ਕਿੱਥੇ ਹੈ। ਗੁਰੂ ਦੇ ਪਿਆਰਿਓ, ਅੱਖ ਖੁੱਲ੍ਹ ਗਈ, ਸੁਪਨਾ ਆਇਆ, ਸੋਚਾਂ 'ਚ ਪੈ ਗਈ ਕਿ ਇਹ ਗੁਰਦੁਆਰਾ ਸਾਹਿਬ ਹੈ ਕਿੱਥੇ ਹੈ। ਸਾਧ ਸੰਗਤ ਜੀ, ਜਿਵੇਂ ਘਰਾਂ ਵਾਲੇ ਪਤਾ ਲੈਣ ਵਾਸਤੇ ਆਉਂਦੇ ਆ, ਕੀ ਹਾਲ ਆ ਭੈਣੇ, ਕੀ ਹਾਲ ਆ ਭੈਣੇ। ਹੁਣ ਦੇਖੋ ਗੁਰੂ ਦੇ ਪਿਆਰਿਓ, ਜਿੱਥੇ ਲੋਕ ਪਤਾ ਲੈਣ ਵਾਸਤੇ ਆਉਂਦੇ ਆ, ਇੱਕ ਮਾਤਾ ਆਈ, ਉਹ ਕਹਿਣ ਲੱਗੀ, ਭੈਣੇ ਇਹ ਹੁਣ 1% ਹੀ ਹੈ ਇਹਦਾ ਬਚਣ ਦਾ ਚਾਂਸ, 1% ਬਚਣ ਦਾ ਚਾਂਸ ਹੈ। ਪਰ ਮੈਂ ਤੈਨੂੰ ਇੱਕ ਗੱਲ ਕਹਿੰਦੀ ਹਾਂ, ਜੇ ਤੂੰ ਮੇਰੇ ਆਖੇ ਲੱਗ ਜਾਵੇਂ, ਕਿ ਕਿਰਾਇਆ ਤੇਰਾ ਮੈਂ ਲਾ ਦਿੰਦੀ ਹਾਂ, ਮੇਰੇ ਨਾਲ ਚੱਲ। ਇੱਕ ਇਹੋ ਜਿਹਾ ਗੁਰੂ ਘਰ ਹੈ ਅੰਮ੍ਰਿਤਸਰ ਦੇ ਵਿੱਚ, ਦਰਬਾਰ ਸਾਹਿਬ ਬਣਿਆ ਹੈ, ਉਸ ਜਗ੍ਹਾ 'ਤੇ ਚੱਲ ਮੇਰੇ ਨਾਲ, ਮੈਨੂੰ ਉਮੀਦ ਹੈ ਤੇਰੀ ਬੱਚੀ ਠੀਕ ਹੋ ਜਾਊਗੀ। ਸਾਧ ਸੰਗਤ ਜੀ, ਕਿਰਾਇਆ ਕਹਿੰਦੀ ਕਿੱਥੋਂ ਲਾਵੇਂਗੀ ਤੂੰ? ਕਹਿੰਦੀ ਕੋਈ ਗੱਲ ਨਹੀਂ। ਗੁਰੂ ਦੇ ਪਿਆਰੇ, ਉਹਨਾਂ ਦੇ ਘਰ ਦੀ ਗੱਡੀ ਸੀਗੀ, ਮੁੰਡੇ ਨੂੰ ਕਿਹਾ, ਪੁੱਤ ਫੇਰ ਵੀ ਆਪਣੇ ਪਿੰਡ ਦੀ ਧੀ ਹੈ, ਉਹਦੀ ਕੀ ਧੀ ਅਤੇ ਆਪਣੀ ਕੀ ਧੀ, ਪੁੱਤ ਗੱਡੀ ਕੱਢ, ਆਪਾਂ ਉਹਨੂੰ ਲੈ ਚੱਲੀਏ। ਸਾਧ ਸੰਗਤ ਜੀ ਗੱਡੀ ਦੇ ਉੱਤੇ ਪਾਇਆ। ਜਦੋਂ ਸਾਧ ਸੰਗਤ ਜੀ ਸ਼ਹੀਦਾਂ ਸਾਹਿਬ ਆ ਗਿਆ, ਉਹ ਮਾਤਾ ਸਾਧ ਸੰਗਤ ਜੀ ਜਦੋਂ ਦੇਖਿਆ ਉਹਨੇ, ਥੱਲੇ ਉਤਰੇ ਗੱਡੀ ਤੋਂ, ਕਹਿੰਦੀ ਮਾਤਾ ਜੀ ਆਹ ਹੀ ਸੁਪਨੇ ਦੇ ਵਿੱਚ ਗੁਰਦੁਆਰਾ ਦਿਸਿਆ ਸੀ ਮੈਨੂੰ ਰਾਤ ਨੂੰ, ਆਹ ਹੀ ਦਿਸਿਆ ਸੀਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਦੇ ਪਿਆਰਿਓ, ਕੱਢਿਆ ਬਾਹਰ ਗੱਡੀ ਚੋਂ, ਉਹ ਜਿਹੜੇ ਲੈ ਕੇ ਆਏ ਸੀ ਕਹਿੰਦੇ, ਭੈਣਾ ਤੇਰੇ ਕੋਲ ਕੋਈ ਰੁਪਈਆ 2 ਰੁਪਈਏ ਖੁੱਲ੍ਹੇ ਪੈਸੇ ਹੈਗੇ ਆ? ਉਹਨੇ ਸਾਧ ਸੰਗਤ ਜੀ ਠਿੱਕਰ ਸੀਗੇ, 2 ਰੁਪਈਏ ਦੇ ਤੇ ਸਾਧ ਸੰਗਤ ਜੀ, 2 ਠਿੱਕਰ ਦੇ ਤੇ, ਰੁਪਈਏ ਰੁਪਈਏ 2 ਠਿੱਕਰ। ਸਾਧ ਸੰਗਤ ਜੀ ਉਹਨੇ 2 ਰੁਪਈਏ ਵਿੱਚ ਪਾ ਕੇ 50 ਰੁਪਏ ਦਾ ਘਿਓ ਲਿਆ ਜਿਹੜੇ ਲੈ ਕੇ ਗਏ ਸੀਗੇ, ਜੋਤ ਦੇ ਵਿੱਚ ਪਾਇਆ। ਸਾਧ ਸੰਗਤ ਜੀ ਅਰਦਾਸ ਬੇਨਤੀ ਕੀਤੀ, ਗੁਰੂ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਅਰਦਾਸ ਬੇਨਤੀ ਕੀਤੀ। ਜੋਤ ਦੇ ਵਿੱਚੋਂ ਸਾਧ ਸੰਗਤ ਜੀ ਪ੍ਰਸ਼ਾਦ ਲਿਆ। ਉਹ ਪ੍ਰਸ਼ਾਦ ਲੈ ਕੇ ਸਾਧ ਸੰਗਤ ਜੀ ਅੱਗੇ ਨਿਸ਼ਾਨ ਸਾਹਿਬ ਦੇ ਕੋਲੇ ਰੱਖਿਆ। ਗੁਰੂ ਦੇ ਪਿਆਰਿਓ, ਹਾਲਤ ਬਹੁਤ ਗੰਭੀਰ, ਕੁੜੀ ਤੋਂ ਚੱਲ ਨਾ ਹੋਵੇ, ਬਹਿ ਗਈ। ਫਿਰ ਸਾਧ ਸੰਗਤ ਜੀ ਉੱਥੇ ਕਿਸੇ 2-4 ਬੀਬੀਆਂ ਨੇ ਪੁੱਛ ਲਿਆ, ਕਹਿੰਦੇ ਮਾਤਾ ਜੀ ਇਹ ਤੁਹਾਡੀ ਧੀ ਆ ਇਹ? ਜਦੋਂ ਕਿਹਾ ਨਾ ਵੀ ਧੀ ਆ ਤੁਹਾਡੀ, ਕਹਿੰਦੇ ਜੀ ਹਾਂ। ਕਹਿੰਦੇ ਇਹਨੂੰ ਕੀ ਹੋਇਆ? ਜਦੋਂ ਸਾਧ ਸੰਗਤ ਜੀ ਕਿਹਾ ਕੀ ਹੋਇਆ, ਉਹ ਮਾਤਾ ਕੁੜੀ ਨੂੰ ਸਾਧ ਸੰਗਤ ਜੀ ਜੱਫੀ ਪਾ ਕੇ ਰੋਣ ਲੱਗ ਗਈ। ਫਿਰ ਸਾਧ ਸੰਗਤ ਜੀ ਜਿਹੜੇ ਲੈ ਕੇ ਗਏ ਸੀਗੇ ਉਹਨਾਂ ਨੇ ਜਾ ਕੇ ਦੱਸਿਆ, ਕਹਿੰਦੇ ਜੀ ਇਹਨੂੰ ਕਾਲਾ ਪੀਲੀਆ। ਜਦੋਂ ਕਿਹਾ ਨਾ ਕਾਲਾ ਪੀਲੀਆ, ਜਿਹੜੀ ਮਾਤਾ ਰੋਂਦੀ ਸੀ ਉਹਨੂੰ ਸਾਧ ਸੰਗਤ ਜੀ ਮੋਢੇ ਤੋਂ ਫੜਿਆ, ਕਹਿੰਦੀ ਮਾਤਾ, ਉੱਥੋਂ ਦੀਆਂ ਸੰਗਤਾਂ, ਕਹਿੰਦੀ ਮਾਤਾ ਗੱਲ ਸੁਣ, ਇਹ ਖੰਡੇ ਵਾਲੀ ਸੱਚੀ ਸਰਕਾਰ ਹੈ, ਇਹ ਬਾਬਾ ਦੀਪ ਸਿੰਘ ਜੀ ਦਾ ਘਰ ਹੈ। ਜੇ ਕਾਲਾ ਪੀਲੀਆ ਸੀਗਾ ਇਹਨੂੰ, ਜਿਹੜਾ ਤੂੰ ਗੇਟ ਟੱਪ ਕੇ ਆਈ ਆ ਨਾ, ਗੇਟ ਦਰਬਾਰ ਸਾਹਿਬ ਦਾ ਗੇਟ ਟੱਪ ਕੇ ਆਈ ਆ, ਸ਼ਹੀਦਾਂ ਸਾਹਿਬ ਵੜੀ ਆਂ, ਕ੍ਰੋਸ ਕੀਤਾ, ਤੇਰੇ ਕਾਲਾ ਪੀਲੀਆ ਤਾਂ ਉਹ ਬਾਹਰ ਬਾਹਰ ਹੀ ਰਹਿ ਗਿਆ ਬਾਬੇ ਦੇ ਦਰਬਾਰ ਦੇ ਵਿੱਚ। ਜਦੋਂ ਤੂੰ ਅੰਦਰ ਪੈਰ ਪੱਟ ਲਿਆ, ਕਦਮ ਪੱਟ ਲਿਆ, ਇੱਥੇ ਕਾਲੇ ਪੀਲੀਏ ਦਾ ਨਾਂ ਨਾ ਲਈਂ। ਹੁਣ ਨਹੀਂ ਇਹਨੂੰ ਕਾਲਾ ਪੀਲੀਆ, ਇਹ ਖੰਡੇ ਵਾਲੀ ਸਰਕਾਰ ਦਾ ਘਰ ਆ, ਇੱਥੇ ਨਹੀਂ ਕਾਲੇ ਪੀਲੀਏ ਰਹਿੰਦੇ। ਸਾਧ ਸੰਗਤ ਜੀ ਕੁਛ ਸ਼ਾਂਤੀ ਆਈ, ਹੱਥ ਜੋੜੇ, ਉਹ 4-5 ਸਾਧ ਸੰਗਤ ਜੀ ਜਿਹੜੀਆਂ ਬੀਬੀਆਂ ਸੀਗੀਆਂ, ਉਹਨਾਂ ਨੇ ਉਹ ਧੀ ਦੇ ਸਿਰ ਦੇ ਉੱਤੇ ਹੱਥ ਰੱਖਿਆ। ਕਹਿੰਦੇ, ਧੀਏ ਫਿਕਰ ਨਾ ਕਰ, ਬਾਬਾ ਦੀਪ ਸਿੰਘ ਜੀ ਤੈਨੂੰ ਰਾਜੀ ਕਰਕੇ ਭੇਜਣਗੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਫਿਰ ਸਾਧ ਸੰਗਤ ਜੀ ਉਹਨਾਂ ਮਾਤਾਵਾਂ ਨੇ ਸਮਝਾਇਆ, ਕਹਿੰਦੇ ਭੈਣਾ, ਮਾਤਾ ਜੀ, ਬੇਬੇ, ਤੂੰ ਧੀ ਦੀ ਸੇਵਾ, ਇਹਦੀ ਸੇਵਾ ਨਾ ਕਰ, ਧੀ ਦੀ ਸੇਵਾ ਨਾ ਕਰ, ਤੂੰ ਜਾ ਕੇ ਬਰਤਨਾਂ ਦੀ ਸੇਵਾ ਕਰ, ਲੰਗਰ ਵਿੱਚ ਸੇਵਾ ਕਰ, ਛੱਡ ਦੇ ਧੀ ਨੂੰ। ਸਾਧ ਸੰਗਤ ਜੀ, ਗੁਰੂ ਦੇ ਪਿਆਰਿਓ, ਧੀ ਨੂੰ ਉੱਥੇ ਬਿਠਾਇਆ ਪਾਇਆ ਤੇ ਸਾਧ ਸੰਗਤ ਜੀ ਜਿਹੜੀ ਬੀਬੀ ਲੈ ਕੇ ਗਈ ਸੀਗੀ ਕਾਰ ਦੇ ਵਿੱਚ, ਉਹ ਧੀ ਕੋਲ ਬੈਠੀ। ਸਾਧ ਸੰਗਤ ਜੀ ਧੀ ਨੂੰ ਲੰਬਾ ਪਾਤਾ। ਜਦੋਂ ਧੀ ਨੂੰ ਲੰਬਾ ਪਾਤਾ, ਧੀ ਸੌਂ ਗਈ। ਸਾਧ ਸੰਗਤ ਜੀ ਅੱਖ ਲੱਗ ਗਈ ਤੇ ਗੁਰੂ ਦੇ ਪਿਆਰਿਓ, ਉਧਰੋਂ ਫੌਜਾਂ ਆਉਂਦੀਆਂ ਘੋੜੇ ਤੇ ਦਗੜ ਦਗੜ ਕਰਦੀਆਂ, ਪਰ ਪਤਾ ਨਹੀਂ ਚੱਲਿਆ ਸਾਧ ਸੰਗਤ ਜੀ ਸਿਰ ਦੇ ਉੱਤੇ ਕੋਈ ਹੱਥ ਰੱਖ ਗਿਆ। ਕਹਿੰਦੇ ਧੀਏ ਤੂੰ ਵੀ ਸੇਵਾ ਕਰ ਲੈ, ਉੱਠ ਕੇ ਤੂੰ ਵੀ ਸੇਵਾ ਕਰ ਲੈ। ਗੁਰੂ ਦੇ ਪਿਆਰਿਓ, ਜਦੋਂ ਅੱਖ ਖੁੱਲੀ, ਉਹ ਧੀ ਕਹਿਣ ਲੱਗੀ, ਮੰਮੀ ਕਿੱਧਰ ਆ? ਕਹਿੰਦੀ ਪੁੱਤ ਉਹ ਤਾਂ ਸੇਵਾ ਕਰਦੀ ਹੈ। ਕਹਿੰਦੀ ਮੈਂ ਵੀ ਕਰਨੀ ਹੈ। ਕਹਿੰਦੀ ਕਰ ਲੈ ਪੁੱਤ। ਸਾਧ ਸੰਗਤ ਜੀ ਪਹਿਲਾਂ ਤਾਂ ਉੱਠਿਆ ਨਾ ਗਿਆ, ਪਹਿਲਾਂ ਬਾਂਹ ਤੋਂ ਫੜ ਕੇ ਜਦੋਂ ਉਠਾਇਆ, ਗੁਰੂ ਦੇ ਪਿਆਰਿਓ ਬਰਤਨਾਂ ਦੀ ਸੇਵਾ ਕਰਨ ਲੱਗ ਗਈ। ਸਾਧ ਸੰਗਤ ਜੀ ਪੌਣਾ ਘੰਟਾ ਗੁਰੂ ਦੇ ਪਿਆਰਿਓ ਬਰਤਨਾਂ ਦੀ ਸੇਵਾ ਕਰਦੀ ਰਹੀ। ਉਹ ਸਰੀਰ ਹੀ ਸਾਧ ਸੰਗਤ ਜੀ ਬਦਲਤਾ, ਖੰਡੇ ਵਾਲੀ ਸੱਚੀ ਸਰਕਾਰ ਨੇ ਸਰੀਰ ਹੀ ਬਦਲਤਾ। ਜਦੋਂ ਸਾਧ ਸੰਗਤ ਜੀ ਉੱਥੇ ਕਿਸੇ ਨੂੰ ਪੁੱਛਿਆ, ਭੈਣਾ ਕਿਵੇਂ ਆਈਆਂ ਧੀਏ, ਕਿ ਕਿੱਥੋਂ ਆਏ ਆ? ਦੱਸਿਆ ਸਭ ਕੁਛ। ਕੀ ਬਿਮਾਰੀ ਹੈ? ਕਹਿੰਦੇ ਕਾਲਾ ਪੀਲੀਆ। ਕਹਿੰਦੇ ਧੀਏ ਆ ਤੂੰ ਬਰਤਨਾਂ ਦੀ ਸੇਵਾ ਕੀਤੀ ਹੈ, ਤੂੰ ਕਹਿੰਦੀ ਹੈ ਤੈਨੂੰ ਕਾਲਾ ਪੀਲੀਆ, ਤੂੰ ਜਾ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਵਿੱਚ ਆ ਗਈ ਐ, ਤੈਨੂੰ ਤਾਂ ਕਾਲਾ ਪੀਲੀਆ ਕੀ ਹੋਣਾ, ਇੱਕ ਪਾਸੇ ਤੁਹਾਡੀ ਕੁੱਲ ਦੇ ਵਿੱਚ ਵੀ ਕਿਸੇ ਨੂੰ ਕਾਲਾ ਪੀਲੀਆ ਨਾ ਹੋਊਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਕੁੱਲ ਦੇ ਵਿੱਚ ਵੀ ਨਾ ਹੋਊਗਾ। ਇਹ ਖੰਡੇ ਵਾਲੇ ਦੀਆਂ ਸੱਚੇ ਪਾਤਸ਼ਾਹੀ ਦੀਆਂ ਕਿਰਪਾ ਹੈ। ਜਦੋਂ ਆਉਣ ਲੱਗੇ ਸਾਧ ਸੰਗਤ ਜੀ ਨਮਸਕਾਰ ਕੀਤੀ, ਧੰਨਵਾਦ ਕੀਤਾ, ਘਰੇ ਆ ਗਏ। ਉਹ ਗੱਡੀ ਵਾਲੀ ਬੀਬੀ ਨੇ ਕਿਹਾ, ਕਹਿੰਦੀ ਲੈ ਮਾਤਾ ਜੀ ਆਹ ਜੋਤ ਦਾ ਆਪਾਂ ਪ੍ਰਸ਼ਾਦ ਲਿਆਂਦਾ, ਜੋਤ ਦਾ ਪ੍ਰਸ਼ਾਦ।
ਸਾਧ ਸੰਗਤ ਜੀ, ਉਹਨੇ ਥੋੜ੍ਹਾ ਜਿਹਾ ਹੋਰ ਵਿੱਚ ਆਪਦੇ ਕੋਲੋਂ ਪਾਤਾ, ਉਹਨੂੰ 200, 300 ਗ੍ਰਾਮ ਬਣਾਤਾ। ਕਹਿੰਦੀ ਰੋਜ਼ ਬਸ ਇਹਨੂੰ ਰੋਟੀ ਚੋਪੜ ਕੇ ਦੇਈ ਜਾਇਆ ਕਰਨੀ ਹੈ। ਗੁਰੂ ਦੇ ਪਿਆਰਿਓ, ਉਹੋ ਹੀ ਸਾਧ ਸੰਗਤ ਜੀ ਤੀਜੇ ਚੌਥੇ ਦਿਨ ਰਿਪੋਰਟਾਂ ਕਰਾਈਆਂ। ਉਹ ਰਿਪੋਰਟ ਦੇ ਵਿੱਚ ਸਾਧ ਸੰਗਤ ਜੀ ਕੋਈ ਕਾਲਾ ਪੀਲੀਆ ਨਹੀਂ ਆਇਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਐਂ ਕਰਦੇ ਨੇ ਬਾਬਾ ਦੀਪ ਸਿੰਘ ਜੀ ਕਮਾਲਾਂ। ਜਿਵੇਂ ਬਾਬਾ ਆਨੰਦ ਸਿੰਘ ਜੀ ਕਹਿੰਦੇ ਸੀ, ਵੇਖੋ ਦਰ ਨਾ ਛੱਡਿਆ ਜੋ, ਇੱਕ ਦੇ ਬਣ ਕੇ ਰਹੋ, ਇੱਕ ਦੇ ਬਣ ਕੇ। ਆਓ ਸਾਧ ਸੰਗਤ ਜੀ, ਆਪਾਂ ਗੁਰਬਾਣੀ ਦੇ ਨਾਲ ਜੁੜੀਏ, ਆਪਾਂ ਸ਼ਬਦ ਦੇ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਸ਼ਬਦ ਦੇ ਨਾਲ ਜੁੜੀਏ। ਇਹ ਬਾਬਾ ਦੀਪ ਸਿੰਘ ਜੀ ਦੇ ਪ੍ਰਸ਼ਾਦ ਨੂੰ ਸਾਧ ਸੰਗਤ ਜੀ, ਜੇ ਤੁਸੀਂ ਆਪਣੇ ਦਿਲੋਂ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੇ ਆ, ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਦਿਲੋਂ ਪਿਆਰ ਕਰਦੇ ਆ ਸਾਧ ਸੰਗਤ ਜੀ, ਇਹ ਬਾਬਾ ਦੀਪ ਸਿੰਘ ਜੀ ਦੇ ਪ੍ਰਸ਼ਾਦ ਨੂੰ, ਉਹਨਾਂ ਦੀ ਵਡਿਆਈ ਨੂੰ ਬਹੁਤ ਹੱਦੋਂ ਪਾਰ ਆਪਾਂ ਪਹੁੰਚਾਉਣਾ ਸਾਧ ਸੰਗਤ ਜੀ, ਕੋਨੇ ਕੋਨੇ ਤੇ ਪਹੁੰਚਾਉਣਾ ਕਿ ਸਾਧ ਸੰਗਤ ਜੀ ਤੁਹਾਡੇ ਸ਼ੇਅਰ ਕੀਤੇ ਹੋਏ, ਤੁਹਾਡੇ ਦੀਵਾਨ ਪਹੁੰਚਾਏ ਹੋਏ, ਉਹ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨ ਦੇ ਵਾਸਤੇ ਜ਼ਰੂਰ ਤਾਂਘ ਰੱਖੇ ਕਿ ਮੈਂ ਅੱਜ ਤੋਂ ਕਿਸੇ ਕਬਰ ਨੂੰ ਨਹੀਂ ਮੰਨਣਾ, ਮੈਂ ਕਿਸੇ ਬਾਪੂ ਨੂੰ ਨਹੀਂ ਮੰਨਣਾ, ਕਿਸੇ ਸਮਾਧ ਨੂੰ ਨਹੀਂ ਮੰਨਣਾ, ਭੂਆ ਦੀ ਰੋਟੀ ਨਹੀਂ ਖਾਣੀ, ਬੇਬੇ ਦੀ ਰੋਟੀ ਨਹੀਂ ਖਾਣੀ। ਜੇ ਮੈਂ ਜਾਣਾ ਤੇ ਬਾਬਾ ਦੀਪ ਸਿੰਘ ਜੀ ਖੰਡੇ ਵਾਲੇ ਦੇ ਦਰਬਾਰ ਤੇ ਜਾਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਬਾਬਾ ਦੀਪ ਸਿੰਘ ਜੀ ਨੂੰ ਸਾਧ ਸੰਗਤ ਜੀ ਧੰਨ ਬਾਅਦ ਵਿੱਚ ਕਹਿਣਗੇ, ਪਹਿਲਾਂ ਤੁਹਾਡੀ ਸੁੱਖ ਮੰਗਣਗੇ ਕਿ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਸਾਡੇ ਕੋਲੇ ਬਾਬਾ ਦੀਪ ਸਿੰਘ ਜੀ ਦੀ ਇਹ ਵਡਿਆਈ ਪਹੁੰਚਾਈ ਹੈ, ਮੇਰੇ ਮਾਲਕ ਉਹਨਾਂ ਨੂੰ ਹਮੇਸ਼ਾ ਲਈ ਸੁੱਖ ਦੇਈਂ ਸੱਚੇ ਪਾਤਸ਼ਾਹ, ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖੀਂ, ਉਹਨਾਂ ਦੇ ਸਿਰ ਦੇ ਉੱਤੇ ਹੱਥ ਰੱਖੀਂ। ਤੁਹਾਡੇ ਸਾਧ ਸੰਗਤ ਜੀ ਪੁੰਨ ਬਣੀ ਜਾਣਗੇ ਗੁਰੂ ਦੇ ਪਿਆਰਿਓ। ਫੇਰ ਸਾਧ ਸੰਗਤ ਜੀ ਮਾਲ ਮਾਲਕਾਂ ਦਾ, ਮਸ਼ਹੂਰੀ ਕੰਪਨੀ ਦੀ, ਤੁਹਾਡੇ ਪੁੰਨ ਬਣ ਜਾਣਗੇ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਜਿਹੜਾ ਕਿਰਪਾ ਕਰਨੀ ਉਹ ਬਾਬਾ ਦੀਪ ਸਿੰਘ ਜੀ ਨੇ ਕਰਨੀ ਹੈ, ਤੇ ਮਾਲ ਤਾਂ ਮਾਲਕਾਂ ਦਾ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰਨੀ ਹੈ, ਤੁਹਾਡੀ ਨਾਲ ਮਸ਼ਹੂਰੀ ਹੋ ਜਾਣੀ ਹੈ ਕਿ ਉਹਨਾਂ ਨੇ ਭਾਈ ਸਹਿਯੋਗ ਦਿੱਤਾ। ਆਓ ਗੁਰੂ ਦੇ ਪਿਆਰਿਓ, ਦਾਸ ਦੇ ਉੱਤੇ ਵੀ ਮਿਹਰ ਭਰਿਆ ਹੱਥ ਰੱਖਣਾ। ਆਪੋ ਆਪਣੇ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਉਲੀਕੋ ਗੁਰੂ ਦੇ ਪਿਆਰਿਓ, ਆਪੋ ਆਪਣੇ ਦੀਵਾਨ ਵਿੱਚ ਸਾਧ ਸੰਗਤ ਜੀ ਉਲੀਕੋ।
ਅੱਜ ਨਾ ਕਰੋ, ਕੱਲ੍ਹ ਨਾ ਕਰੋ। ਸਾਧ ਸੰਗਤ ਜੀ, ਰਾਵਣ ਵੀ ਕਹਿੰਦਾ ਸੀਗਾ ਵੀ ਚਲੋ ਕੋਈ ਗੱਲ ਨਹੀਂ, ਸਵਰਗਾਂ ਨੂੰ ਪੌੜੀਆਂ ਲਾਤੀਆਂ ਸੀਗੀਆਂ, ਕਹਿਣ ਵਿੱਚ ਆਉਂਦਾ ਇੱਕ ਪੌੜੀ ਰਹਿ ਗਈ, ਕਹਿੰਦਾ ਮੈਂ ਕੱਲ੍ਹ ਨੂੰ ਲਾ ਦੂੰਗਾ। ਪਰ ਸਾਧ ਸੰਗਤ ਜੀ, ਰਾਵਣ ਦਾ ਕੱਲ੍ਹ ਨਹੀਂ ਆਇਆਗਾ। ਇਸ ਕਰਕੇ ਸਾਧ ਸੰਗਤ ਜੀ, ਜਿਹੜਾ ਕੰਮ ਆਪਾਂ ਇੱਕ ਮਹੀਨੇ ਨੂੰ ਕਰਨਾ ਉਹ 15 ਦਿਨਾਂ ਨੂੰ ਕਰ ਲਈਏ, ਜਿਹੜਾ 15 ਦਿਨਾਂ ਨੂੰ ਕਰਨਾ ਉਹ ਹਫ਼ਤੇ ਨੂੰ ਕਰ ਲਈਏ, ਜਿਹੜਾ ਹਫ਼ਤੇ ਨੂੰ ਕਰਨਾ ਸਾਧ ਸੰਗਤ ਜੀ ਉਹ ਅੱਜ ਹੀ ਕਰ ਲਈਏ। ਸਾਧ ਸੰਗਤ ਜੀ, ਕੋਈ ਜ਼ਿੰਦਗੀ ਦਾ ਨਹੀਂ ਪਤਾ। ਦਾਸ ਦੀ ਲੰਬੀ ਉਮਰ ਨੂੰ ਸਾਧ ਸੰਗਤ ਜੀ ਨਾ ਅਸੀਸ ਦੇਣੀ ਕਿ ਸਾਡੀ ਲੰਬੀ ਉਮਰ ਹੋਵੇ ਗੁਰੂ ਦੇ ਪਿਆਰਿਓ, ਬਸ ਇਹੋ ਹੀ ਅਸੀਸ ਦੇਣੀ, ਆਖਰੀ ਸਾਹ ਤੱਕ ਸਾਧ ਸੰਗਤ ਜੀ ਅਸੀਂ ਸੰਗਤਾਂ ਦੇ ਜੋੜੇ ਸਾਫ਼ ਕਰਦੇ ਰਹੀਏ ਤੇ ਬਾਬਾ ਦੀਪ ਸਿੰਘ ਜੀ ਦਾ ਸੱਚੇ ਪਾਤਸ਼ਾਹ ਦਾ ਸਾਡੇ ਉੱਤੇ ਇਸ ਤਰ੍ਹਾਂ ਹੀ ਮਿਹਰ ਭਰਿਆ ਹੱਥ ਰਵੇ ਤੇ ਇਸ ਤਰ੍ਹਾਂ ਹੀ ਸਾਧ ਸੰਗਤ ਜੀ ਅਸੀਂ ਤੁਹਾਡੇ ਜੋੜੇ ਸਾਫ਼ ਕਰਦੇ ਰਹੀਏ। ਸਾਡੇ ਵਿੱਚ ਕੋਈ ਸੰਤ ਪੁਣਾ ਨਾ ਆਵੇ, ਕੋਈ ਬਾਬਾ ਪੁਣਾ ਨਾ ਆਵੇ ਵੀ ਅਸੀਂ ਸੰਤ ਹਾਂ ਕੋਈ ਬਾਬੇ ਹਾਂ। ਬਸ ਸਾਧ ਸੰਗਤ ਜੀ ਤੁਹਾਡੇ ਜੋੜਿਆਂ ਤੋਂ ਉੱਪਰ ਕੁਛ ਵੇਖ ਗਏ ਹੀ ਨਾ ਸਾਧ ਸੰਗਤ ਜੀ, ਇਹੋ ਹੀ ਬਸ ਤੁਹਾਡੇ ਚਰਨਾਂ ਦੀ ਧੂੜ ਮੰਗਦੇ ਹਾਂ ਸਾਧ ਸੰਗਤ ਜੀ। ਜੇ ਤੁਹਾਡੇ ਵਿੱਚ ਕੋਈ ਸ਼ਕਤੀ ਹੈ, ਕੋਈ ਤਾਕਤ ਹੈ ਤੇ ਦਾਸ ਨੂੰ ਸਾਧ ਸੰਗਤ ਜੀ ਦਵਾ ਜ਼ਰੂਰ ਦੇਣੀ। ਤੁਹਾਡੀਆਂ ਦੁਆਵਾਂ ਹੀ ਸਾਨੂੰ ਲਈ ਫਿਰਦੀਆਂ। ਆਪਾਂ ਪਿੰਡਾਂ ਸ਼ਹਿਰਾਂ ਵਿੱਚ ਦੀਵਾਨ ਲਿਖੀਏ, ਕੋਈ ਦਾਸ ਦੀ ਭੇਟਾ ਨਹੀਂ ਸਾਧ ਸੰਗਤ ਜੀ। ਤੇ ਗੁਰੂ ਦੇ ਪਿਆਰਿਓ, ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਸੰਗਤ ਫੋਨ 'ਤੇ ਵੀ ਕਨੈਕਟ ਕਰ ਸਕਦੀ ਹੈ, ਸਾਨੂੰ ਮਿਲ ਸਕਦੀ ਹੈ। ਸੁਬਾਹ 8 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ। ਉਸ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਮਾਫੀ ਚਾਹੁੰਦੇ ਹਾਂ, ਆਸਣ ਦਾ ਟਾਈਮ ਹੁੰਦਾ ਸਾਧ ਸੰਗਤ ਜੀ, ਆਪਣੇ ਵੀ ਕਾਰ ਵਿਹਾਰ ਕਰਨੇ ਹੁੰਦੇ ਆ। ਤੋ ਜਿੰਨੀਆਂ ਵੀ ਸੰਗਤਾਂ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੀਆਂ ਇਹ ਵਡਿਆਈਆਂ ਗਾਂਹ ਪਹੁੰਚਾਉਂਦੀਆਂ ਹਨ, ਗਾਂਹ ਦੀਆਂ ਪਹੁੰਚਾਉਣੀਆਂ। ਅੱਜ ਵੀ ਅਸੀਂ ਸਾਧ ਸੰਗਤ ਜੀ ਅਰਦਾਸ ਕਰਾਂਗੇ ਆਸਣ ਦੇ ਉੱਤੇ ਕਿ ਬਾਬਾ ਦੀਪ ਸਿੰਘ ਜੀ ਜਿੰਨੀਆਂ ਸੰਗਤਾਂ ਤੁਹਾਡੇ ਇਹ ਵਡਿਆਈ ਨੂੰ ਗਾਂਹ ਪਹੁੰਚਾਉਂਦੀਆਂ, ਹਰ ਇੱਕ ਸੰਗਤ ਦੀ ਮਨੋਕਾਮਨਾ ਪੂਰੀ ਕਰਿਓ ਸੱਚੇ ਪਾਤਸ਼ਾਹ ਜੀ। ਇਸ ਤਰ੍ਹਾਂ ਹੀ ਸਾਡਾ ਪਿਆਰ ਬਣਾਈ ਰੱਖਿਆ ਜੋ, ਸੰਗਤਾਂ ਇਸ ਤਰ੍ਹਾਂ ਹੀ ਪਿਆਰ ਕਰਦੀਆਂ ਰਹਿਣ ਸਾਧ ਸੰਗਤ ਜੀ। ਆਪ ਜੀ ਦੇ ਸੇਵਾਦਾਰ Bhai baljit singh ji ਵੈਰਾਗੀ ਮੋਗੇ ਵਾਲੇ। ਸਾਧ ਸੰਗਤ ਜੀ, ਜੋ ਦਾਸ ਦਾ ਨੰਬਰ ਹੈ 98149 61244, 98149 61244। ਆਓ ਫਤਿਹ ਬੁਲਾਈਏ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸੰਗਤਾਂ। ਸਾਧ ਸੰਗਤ ਜੀ ਮਾਪੇ ਹਮੇਸ਼ਾ ਲਈ ਬਖਸ਼ਦੇ ਰਹਿੰਦੇ ਆ। ਤੋ ਸਾਧ ਸੰਗਤ ਜੀ ਫਿਰ ਆਪ ਜੀ ਦੇ ਨਾਲ ਵਿਚਾਰਾਂ ਕਰਾਂਗੇ। ਜਿਵੇਂ ਸਾਧ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਦੇ ਹੁਕਮਨਾਮੇ ਗੁਰੂ ਗ੍ਰੰਥ ਸਾਹਿਬ ਦੇ ਹੁਕਮਨਾਮੇ ਅਸੀਂ ਭੇਜਦੇ ਹਾਂ ਗੁਰੂ ਦੇ ਪਿਆਰਿਓ, ਉਹ ਵੀ ਜ਼ਰੂਰ ਸਰਵਣ ਕਰਿਆ ਕਰੋ ਸਾਧ ਸੰਗਤ ਜੀ। ਉਹ ਵੀ ਬਾਬਾ ਦੀਪ ਸਿੰਘ ਦੇ ਦੀਵਾਨਾਂ ਵਿੱਚ ਹੀ ਸਾਧ ਸੰਗਤ ਜੀ ਹੁਕਮਨਾਮੇ ਜੋ ਆਉਂਦੇ ਆ ਤੇ ਤੁਹਾਨੂੰ ਭੇਜਦੇ ਆ ਸਾਧ ਸੰਗਤ ਜੀ। ਬਾਹਲਾ ਅਸੀਂ ਲੰਬਾ ਤਾਂ ਨਹੀਂ ਪ੍ਰਚਾਰ ਕਰਦੇ ਸਾਧ ਸੰਗਤ ਜੀ, ਕਿਉਂਕਿ ਸਮਾਂ ਬਹੁਤ ਕੀਮਤੀ ਹੁੰਦਾ, ਸੰਗਤ ਇੰਨਾ ਚਿਰ ਵੇਖ ਨਹੀਂ ਸਕਦੀ ਗੀ। ਕੋਈ 15 ਮਿੰਟ, ਕੋਈ 20 ਮਿੰਟ ਦੀ ਰਿਕਾਰਡਿੰਗ ਭੇਜਦੇ ਹਾਂ ਤੁਹਾਡੇ ਕੋਲੇ। ਜਦੋਂ ਦੀਵਾਨ ਲੱਗਦੇ ਸਾਧ ਸੰਗਤ ਜੀ, ਉਦੋਂ ਤਾਂ 2.5-2.5 ਘੰਟੇ ਲੱਗ ਜਾਂਦੇ ਗੁਰੂ ਦੇ ਪਿਆਰਿਓ, ਇੰਨਾ ਵੇਖਣਾ ਔਖਾ ਹੈ। ਤੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਮਾਫ ਕਰਨੀਆਂ। ਬੁਲਾਈਏ ਫਤਿਹ। ਸਾਰੀਆਂ ਸੰਗਤਾਂ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।